ਜਿਹੜੇ ਬੰਦੇ ਦੀ ਚੜ੍ਹਾਈ ਨਹੀਂ ਹੁੰਦੀ, ਉਹ ਦੂਜੇ ਦੀ ਚੜ੍ਹਾਈ ਦੇਖ ਕੇ ਜਰਦਾ ਨਹੀਂਗਾ। ਹਰੇਕ ਕਮਿਊਨਿਟੀ ਦੇ ਵਿੱਚ ਹੁੰਦਾ ਵਾ। ਜਿਹੜੇ ਬੰਦੇ, ਜਿਹੜੇ ਕਲਾਕਾਰ ਆ ਦੋ ਤਿੰਨ, ਇੱਕ ਮੀਕਾ ਹੋ ਗਿਆ, ਇੱਕ ਉਹ ਗੁਰੂ ਗੁਰੂ ਆ। ਹੁਣ ਗੁਰੂ ਦਾ ਆਪਣਾ ਗਾਣਾ ਵੀ ਆ ਕੁੜੀ ਲਾਹੌਰ ਦੀ ਹੈ। ਯਾਰ ਤੂੰ ਆਪਣਾ ਗਾਣਾ ਡਿਲੀਟ ਕਰ ਉੱਥੋਂ, ਤੂੰ ਲਾਹੌਰ ਦੀ ਕੁੜੀ ਦੇ ਉੱਤੇ ਗਾਣਾ ਕਿਉਂ ਗਾ ਰਿਹਾ? ਤੂੰ ਕਿਉਂ ਨਾਂ ਲੈ ਰਿਹਾ ਬਸ? ਉਸ ਤੋਂ ਬਾਅਦ ਜਿਹੜੇ ਬੰਦੇ ਰੌਲਾ ਪਾ ਰਹੇ ਨੇ ਇਹਦੇ ਉੱਤੇ, ਉਹ ਖੁਦ ਇਹਨਾਂ ਪਾਕਿਸਤਾਨੀ ਗਾਣੇ ਗਾ ਰਹੇ ਨੇ, ਪਾਕਿਸਤਾਨ ਦੀਆਂ ਤਰਜ਼ਾਂ ਤੇ ਗਾ ਰਹੇ ਨੇ। ਵਿਸ਼ਵ ਕੱਪ ਜਿਹੜਾ ਚੱਲ ਰਿਹਾ ਕ੍ਰਿਕਟ ਦਾ, ਉਹਦੇ 'ਚ ਕੀ ਪਾਕਿਸਤਾਨ ਦੇ ਆਣਗੇ ਨਹੀਂ? ਇਹ ਕੋਈ ਗੱਲ ਨਹੀਂ ਹੈਗੀ। ਗੱਲ ਆ ਸਾਡੀ ਪੱਗ ਚੁੱਭਦੀ ਹੈ ਸਾਰਿਆਂ ਨੂੰ, ਕਿਉਂਕਿ ਦਿਲਜੀਤ ਦੋਸਾਂਝ ਇੱਕ ਉਹ ਕਲਾਕਾਰ ਆ ਜਿਹੜਾ ਸਿੱਖ ਕੌਮ ਦੇ ਵਿੱਚ ਪੱਗ ਦੇ ਨਾਲ ਐਂਟਰੀ ਮਾਰ ਗਿਆ ਐਡੇ ਵੱਡੇ ਪੱਧਰ ਤੇ। ਉਹ ਚੀਜ਼ ਚੁੱਭ, ਦੇਖੋ ਸਾਡੇ ਨਾਲ ਧੱਕਾ ਹੋ ਰਿਹਾ। ਜੇ ਤੁਸੀਂ ਇੱਥੇ ਰੋਕ ਲਾਉਂਦੇ ਆ ਤਾਂ ਤੁਸੀਂ ਖਾਲੜਾ ਸਾਹਿਬ, ਜਸਵੰਤ ਸਿੰਘ ਖਾਲੜਾ ਦੀ ਫਿਲਮ ਬਣੀ, ਉਹ ਉਹਦੇ ਤੇ ਰੋਕ ਹਟਾਓ।
Diljit Dosanjh ਦੀ ਸਰਦਾਰ ਜੀ ਤਿੰਨ ਫਿਲਮ ਬੈਨ ਨੂੰ ਲੈ ਕੇ ਪੂਰੇ ਦੇਸ਼ ਅਤੇ ਵਿਦੇਸ਼ਾਂ ਦੇ ਵਿੱਚ ਇਸ ਦੀ ਚਰਚਾਵਾਂ ਨੇ ਔਰ ਹੁਣ ਇਸ ਫਿਲਮ ਦੇ ਬੈਨ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੀ ਸਾਹਮਣੇ ਆਈਆਂ ਨੇ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਨੇ ਆਖਿਆ ਕਿ ਫਿਲਮ ਸਰਦਾਰ ਜੀ ਤਿੰਨ ਨੂੰ ਬੈਨ ਨਹੀਂ ਕਰਨਾ ਚਾਹੀਦਾ, ਕਿਉਂਕਿ ਦਿਲਜੀਤ ਦੋਸਾਂਝ ਨੇ ਪੂਰੇ ਦੁਨੀਆ ਦੇ ਵਿੱਚ ਸਿੱਖ ਕੌਮ ਦਾ ਨਾਮ ਵੱਡਾ ਕੀਤਾ। ਔਰ ਮੇਰੇ ਨਾਲ ਦਿਲਬਾਗ ਸਿੰਘ ਨੇ। ਕਿਵੇਂ ਦੇਖਦੇ ਹੋ ਜੀ, ਤੁਸੀਂ ਆਖ ਰਹੇ ਹੋ ਕਿ ਇਹ ਜਿਹੜੀ ਫਿਲਮ ਹੈ ਇਸ ਨੂੰ ਬੈਨ ਨਹੀਂ ਕਰਨਾ ਚਾਹੀਦਾ, ਕਿਉਂ?
ਸਭ ਤੋਂ ਪਹਿਲੀ ਗੱਲ ਤੇ ਇਹ ਹੈ ਵੀ ਜਿਹੜਾ ਇਹ ਪਹਿਲਗਾਉਂ ਕਾਂਡ ਨੂੰ ਲੈ ਕੇ ਉਹ ਲੜਕੀ ਨੂੰ ਲੈ ਰਹੇ ਪਾਕਿਸਤਾਨ ਵਾਲੀ ਨੂੰ, ਪਹਿਲਗਾਉਂ ਕਾਂਡ ਬਾਅਦ ਚ ਹੋਇਆ, ਸਰਦਾਰ ਜੀ ਤਿੰਨ ਪਹਿਲਾਂ ਦੀ ਬਣੀ ਹੋਈ ਆ। ਪਹਿਲੀ ਗੱਲ ਤੇ ਇਹ। ਉਸ ਤੋਂ ਬਾਅਦ ਜਿਹੜੇ ਬੰਦੇ ਰੌਲਾ ਪਾ ਰਹੇ ਨੇ ਇਹਦੇ ਉੱਤੇ, ਉਹ ਖੁਦ ਇਹਨਾਂ ਪਾਕਿਸਤਾਨੀ ਗਾਣੇ ਗਾ ਰਹੇ ਨੇ, ਪਾਕਿਸਤਾਨ ਦੀਆਂ ਤਰਜ਼ਾਂ ਤੇ ਗਾ ਰਹੇ ਨੇ, ਬੜਾ ਕੁਝ ਕਰ ਰਹੇ ਨੇ। ਸਾਡੇ ਆਹ ਸ਼ੋਅ ਹੁੰਦਾ ਵਾ, ਉਹਦੇ ਵਿੱਚ ਪਾਕਿਸਤਾਨੀ ਕਲਾਕਾਰ ਆਉਂਦੇ। ਸਾਡੇ ਪੰਜਾਬੀ ਮੂਵੀਆਂ 'ਚ ਪਾਕਿਸਤਾਨੀ ਕਲਾਕਾਰ ਨੇ। ਆ ਇੱਕੀ ਤਰੀਕ ਤੋਂ ਮੇਰਾ ਖਿਆਲ ਵਿਸ਼ਵ ਕੱਪ ਜਿਹੜਾ ਚੱਲ ਰਿਹਾ ਕ੍ਰਿਕਟ ਦਾ, ਉਹਦੇ 'ਚ ਕੀ ਪਾਕਿਸਤਾਨ ਦੇ ਆਣਗੇ ਨਹੀਂ? ਇਹ ਕੋਈ ਗੱਲ ਨਹੀਂ ਹੈਗੀ। ਗੱਲ ਆ ਸਾਡੀ ਪੱਗ ਚੁੱਭਦੀ ਹੈ ਸਾਰਿਆਂ ਨੂੰ, ਕਿਉਂਕਿ ਦਿਲਜੀਤ ਦੋਸਾਂਝ ਇੱਕ ਉਹ ਕਲਾਕਾਰ ਆ ਜਿਹੜਾ ਸਿੱਖ ਕੌਮ ਦੇ ਵਿੱਚ ਪੱਗ ਦੇ ਨਾਲ ਐਂਟਰੀ ਮਾਰ ਗਿਆ ਐਡੇ ਵੱਡੇ ਪੱਧਰ ਤੇ। ਉਹ ਚੀਜ਼ ਚੁੱਭਦੀ ਆ। ਕਿਸੇ ਟਾਈਮ ਉਹ ਸਾਡੇ ਸ਼ੰਭੂ ਬਾਰਡਰ ਤੇ ਆਇਆ ਸੀਗਾ, ਆਣ ਕੇ ਸਾਡੇ ਵਿੱਚ ਬੈਠਾ ਸੀਗਾ ਔਰ ਇੱਕ ਕਰੋੜ ਰੁਪਈਆ ਉਸ ਟਾਈਮ ਫੰਡ ਵੀ ਦੇ ਕੇ ਗਿਆ ਸੀਗਾ। ਮੈਂ ਅੱਜ ਤੋਂ ਥੋੜੇ ਦਿਨ ਪਹਿਲਾਂ ਆਪਣੇ ਪੇਜ ਦੇ ਉੱਪਰ ਵੀ ਪਾਇਆ ਸੀਗਾ ਵੀ ਇਹ ਜਿਹੜੀ ਫਿਲਮ ਆ ਇਹ ਕੋਈ ਮੁੱਦਾ ਨਹੀਂ ਹੈਗਾ, ਇਹ ਫਿਲਮ ਜਿਹੜੀ ਸਾਰੇ ਲੱਗਣੀ ਚਾਹੀਦੀ ਆ, ਲੋਕਾਂ ਨੂੰ ਦੇਖਣੀ ਚਾਹੀਦੀ ਹੈ।
ਨਹੀਂ, ਤੁਸੀਂ ਸਾਰੇ ਤੁਸੀਂ ਸਿੱਖ ਜਥੇਬੰਦੀ ਦੇ ਪ੍ਰਧਾਨ ਹੋ, ਆਉਣ ਵਾਲੇ ਟਾਈਮ ਦੇ ਵਿੱਚ ਕੀ ਤੁਸੀਂ ਕੋਈ ਮੈਮੋਰੰਡਮ ਦੇਣ ਜਾ ਰਹੇ ਹੋ?
ਹਾਂ, ਮੈਂ ਥੋੜੇ ਥੋੜੇ ਦਿਨਾਂ ਨੂੰ ਅਸੀਂ ਆ ਪੰਜ ਤਰੀਕ ਨੂੰ ਮੀਟਿੰਗ ਕਰਕੇ, ਜਿਹੜੀਆਂ ਮੇਰੇ ਨਾਲ ਕਿਸਾਨ ਜਥੇਬੰਦੀਆਂ ਨੇ, ਮੀਟਿੰਗ ਕਰਕੇ ਡੀਸੀ ਰਾਹੀਂ ਅਸੀਂ ਗਵਰਨਰ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਵੀ ਇਹ ਫਿਲਮ ਦੇ ਉੱਪਰ ਰੋਕ ਨਾ ਲਾਈ ਜਾਵੇ। ਦੇਖੋ ਸਾਡੇ ਨਾਲ ਧੱਕਾ ਹੋ ਰਿਹਾ। ਜੇ ਤੁਸੀਂ ਇੱਥੇ ਰੋਕ ਲਾਉਂਦੇ ਹੋ ਤਾਂ ਤੁਸੀਂ ਖਾਲੜਾ ਸਾਹਿਬ, ਜਸਵੰਤ ਸਿੰਘ ਖਾਲੜਾ ਦੀ ਫਿਲਮ ਬਣੀ, ਉਹ ਉਹਦੇ ਤੇ ਰੋਕ ਹਟਾਓ। ਖਾਲੜਾ ਸਾਹਿਬ ਐਜ ਇੱਕ ਹਿਊਮਨ ਰਾਈਟ ਦੇ ਉੱਤੇ ਕੰਮ ਕੀਤਾ ਉਹਨਾਂ ਨੇ, ਉਹ ਕਿਸੇ ਵੀ ਮੂਵਮੈਂਟ ਦੇ ਵਿੱਚ ਨਹੀਂ ਸੀਗੇ, ਤੇ ਤੁਸੀਂ ਉਹਦੀ ਉਹ ਫਿਲਮ ਤੇ ਕਿਉਂ ਜਾਮ ਬੈਨ ਲਾਇਆ ਹੋਇਆ? ਉਹ ਦਿਖਾਓ ਜਿਹੜਾ ਪੱਚੀ ਹਜ਼ਾਰ ਲਾਸ਼ਾਂ ਦਾ ਲਵਾਰਸ ਲਾਸ਼ਾਂ ਦਾ ਵਾਰਸ ਸੀਗਾ, ਤੁਸੀਂ ਕਿਉਂ ਉਹ ਫਿਲਮ ਨੂੰ ਰੋਕਿਆ? ਤੁਸੀਂ ਉਹ ਫਿਲਮ ਰਿਲੀਜ਼ ਕਰੋ।
ਨਹੀਂ, ਕਈ ਪੰਜਾਬੀ ਕਲਾਕਾਰ ਵੀ ਆਖ ਰਹੇ ਨੇ ਕਿ ਫਿਲਮ ਬੈਨ ਹੋਣੀ ਚਾਹੀਦੀ ਹੈ, ਕਈ ਆਖ ਰਹੇ ਨੇ ਨਹੀਂ, ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ। ਇਹ ਜਿੰਨੀ ਵੀ ਫਿਲਮ ਇੰਡਸਟਰੀ ਆਪਸ ਦੇ ਵਿੱਚ ਇਹ ਕਈ ਰੋਸ਼ ਵਿੱਚ ਨੇ, ਕੋਈ ਪੋਜ਼ਿਟਿਵਿਟੀ ਕਰ ਰਹੇ ਨੇ। ਤੁਸੀਂ ਹੁਣ ਇਹ ਕਹਿ ਰਹੇ ਹੋ ਕਿ ਫਿਲਮ ਬੈਨ ਨਹੀਂ ਹੋਣੀ ਚਾਹੀਦੀ।
ਕੁੱਤੇ ਦਾ ਕੁੱਤਾ ਵੈਰੀ। ਜਿਹੜੇ ਬੰਦੇ ਦੀ ਚੜ੍ਹਾਈ ਨਹੀਂ ਹੁੰਦੀ, ਉਹ ਦੂਜੇ ਦੀ ਚੜ੍ਹਾਈ ਦੇਖ ਕੇ ਜਰਦਾ ਨਹੀਂਗਾ। ਹਰੇਕ ਕਮਿਊਨਿਟੀ ਦੇ ਵਿੱਚ ਹੁੰਦਾ ਵਾ। ਜਿਹੜੇ ਬੰਦੇ ਜਿਹੜੇ ਕਲਾਕਾਰ ਆ ਦੋ ਤਿੰਨ, ਇੱਕ ਮੀਕਾ ਹੋ ਗਿਆ, ਇੱਕ ਉਹ ਗੁਰੂ ਗੁਰੂ ਆ। ਹੁਣ ਗੁਰੂ ਦਾ ਆਪਣਾ ਗਾਣਾ ਵੀ ਆ ਕੁੜੀ ਲਾਹੌਰ ਦੀ ਹੈ, ਯਾਰ ਤੂੰ ਆਪਣਾ ਗਾਣਾ ਡਿਲੀਟ ਕਰ ਉੱਥੋਂ। ਤੂੰ ਲਾਹੌਰ ਦੀ ਕੁੜੀ ਦੇ ਉੱਤੇ ਗਾਣਾ ਕਿਉਂ ਗਾ ਰਿਹਾ? ਤੂੰ ਕਿਉਂ ਲੈ ਨਾਂ ਲੈ ਰਿਹਾ? ਬਸ ਇਹਨਾਂ ਦਾ ਆਪਣਾ ਕੋਈ ਵਜੂਦ ਨਹੀਂਗਾ, ਇਹਨਾਂ ਦੀ ਆਪਣੀ ਕੋਈ ਚੱਲਦੀ ਨਹੀਂ ਕਿਤੇ ਵੀ। ਇਸ ਕਰਕੇ ਦਿਲਜੀਤ ਤੋਂ ਸੜਦੇ ਆ ਔਰ ਕਿਤੇ ਨਾ ਕਿਤੇ ਏਜੰਸੀਆਂ ਦੇ ਤੌਰ ਤੇ ਪੱਗ ਤੋਂ ਜਲਨ ਕਰਦੇ ਆ।
ਸੋ ਫਿਲਮ ਨੂੰ ਲੈ ਕੇ ਕਾਫੀ ਰੋਸ਼ ਪਾਇਆ ਜਾ ਰਿਹਾ। ਹੁਣ ਕਿਸਾਨ ਜਥੇਬੰਦੀਆਂ ਸਾਹਮਣੇ ਆਈਆਂ ਨੇ, ਇਹ ਬੜੀ ਜਲਦੀ ਗਵਰਨਰ ਦੇ ਨਾਮ ਤੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣਗੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, Ludhiana.